ਕੇਜਰੀਵਾਲ ਆਣ ਕੇ ਕਹਿ ਰਿਹਾ, "ਸਮੱਗਲਰ ਪਕੜ ਲਿਆ ਹਮਨੇ।" ਯਾਰ, ਸਮੱਗਲਰ ਲੱਗਦਾ ਤੁਹਾਨੂੰ ਮੈਂ? ਆ ਮੇਰਾ ਬੇਟਾ ਖੜਾ ਸੀ, ਕਿੱਥੇ ਹੈ ਮਹਿਤਾਬ? ਤੁਹਾਨੂੰ ਸਮੱਗਲਰ ਲੱਗਦੇ ਹਾਂ ਅਸੀਂ ਯਾਰ? But I want to thank him also. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਗੁੱਸਾ ਮੈਨੂੰ ਬਹੁਤ ਆਇਆ ਜੇਲ੍ਹ ਵਿੱਚ। ਸਟੇਜਾਂ ਤੋਂ ਕੇਜਰੀਵਾਲ ਵਰਗਾ ਆਦਮੀ ਮੈਨੂੰ ਕਹੇ ਕਿ ਹਮਨੇ ਇੱਕ ਬਹੁਤ ਬੜਾ ਸਮੱਗਲਰ ਪਕੜ ਲਿਆ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਗੱਲ ਕਰਨ ਤੋਂ ਪਹਿਲਾਂ। ਤੇ ਸਾਨੂੰ ਸਮੱਗਲਰ ਬਣਾ ਦਿੱਤਾ ਯਾਰ। ਕਹਿੰਦੇ ਖੈਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ lawrence bishnoi ਦੇ ਨਾਲ, jaggu ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ ਆ। ਤੁਹਾਨੂੰ ਲੱਗਦਾ ਯਾਰ ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਬੋਲਣੋਂ ਨਹੀਂ ਹਟ ਸਕਦਾ। ਹਾਂ, ਜਦੋਂ ਮੁਕਾ ਦਿਓ, then it's a different story. ਚੰਗਾ ਕੰਮ ਕਰੇ ਭਗਵੰਤ, ਮੈਂ 100 ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਗੁੱਸਾ ਮੈਨੂੰ ਬਹੁਤ ਆਇਆ ਜੇਲ੍ਹ ਵਿੱਚ, ਬੜਾ ਬੜਾ ਦੁੱਖ ਲੱਗਿਆ ਕਿ ਯਾਰ ਬਿਲਕੁਲ ਹੀ ਬੇਗੁਨਾਹ, ਤੇ ਦੇਖੋ ਕਿਹੋ ਜਿਹੇ ਕੇਸ ਬਦਨਾਮ ਕਰਦੇ ਨੇ, ਡਰੱਗ ਫਲਾਨਾ, ਫਿਰ ਬਾਹਰ ਪਤਾ ਨਹੀਂ ਕੇਜਰੀਵਾਲ ਆਣ ਕੇ ਕਹਿ ਰਿਹਾ, "ਸਮੱਗਲਰ ਪਕੜ ਲਿਆ ਹਮਨੇ।" ਯਾਰ, ਸਮੱਗਲਰ ਲੱਗਦਾ ਤੁਹਾਨੂੰ ਮੈਂ? ਆ ਮੇਰਾ ਬੇਟਾ ਖੜਾ ਸੀ, ਕਿੱਥੇ ਹੈ ਮਹਿਤਾਬ? ਤੁਹਾਨੂੰ ਸਮੱਗਲਰ ਲੱਗਦੇ ਹਾਂ ਅਸੀਂ ਯਾਰ ਲੋਕਾਂ ਨੂੰ? ਮੈਨੂੰ ਤਿੰਨ ਵਾਰ MLA ਬਣਾਇਆ ਲੋਕਾਂ ਨੇ, ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਲੋਕਾਂ ਨੇ। ਅਸੀਂ ਸਮੱਗਲਰ ਲੱਗਦੇ ਹਾਂ ਯਾਰ? ਸਟੇਜਾਂ ਤੋਂ ਕੇਜਰੀਵਾਲ ਵਰਗਾ ਆਦਮੀ ਮੈਨੂੰ ਕਹੇ ਕਿ ਹਮਨੇ ਇੱਕ ਬਹੁਤ ਬੜਾ ਸਮੱਗਲਰ ਪਕੜ ਲਿਆ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਗੱਲ ਕਰਨ ਤੋਂ ਪਹਿਲਾਂ। I was his leader of opposition. He appointed me leader of opposition. And ਜਿਹੜਾ ਕੇਸ ਮੈਂ ਅੱਜ ਭੁਗਤ ਰਿਹਾ, ਇਹ ਉਸੇ ਕਰਕੇ ਕਿਉਂਕਿ ਮੈਂ ਤਗੜੇ ਹੋ ਕੇ ਲੜਾਈ ਦਿੱਤੀ ਬਤੌਰ ਲੀਡਰ ਆਫ ਆਪੋਜੀਸ਼ਨ, ਤੇ ਸਾਨੂੰ ਸਮੱਗਲਰ ਬਣਾ ਦਿੱਤਾ ਯਾਰ। ਜੋ ਕੁਝ ਮੈਂ ਮੰਡੇਲਾ ਦਾ ਲਾਸਟ ਕੋਟ ਤੇ ਆਉਣ ਲੱਗਿਆ। ਜੋ ਕੁਝ ਕੇਜਰੀਵਾਲ ਸਾਹਿਬ ਤੁਸੀਂ ਕਹਿ ਰਹੇ ਨਾ ਕਿ ਮੋਦੀ ਸਾਡੇ ਨਾਲ ਧੱਕਾ ਕਰ ਰਿਹਾ, ED, CBI, income tax ਕਰ ਰਿਹਾ, ਮੈਂ ਕਹਿ ਰਿਹਾ ਕਰ ਰਿਹਾ, ਪਰ ਤੁਸੀਂ ਪੰਜਾਬ ਦੇ ਵਿੱਚ ਘੱਟ ਕਿੱਥੇ ਕਰ ਰਹੇ ਹੋ? ਉਹੀ ਤੰਤਰ ਤੁਸੀਂ ਪੰਜਾਬ ਦੀ ਪੁਲਿਸ ਤੇ ਵਿਜੀਲੈਂਸ ਤੋਂ ਤੁਸੀਂ ਚੱਕ ਚੱਕ ਕੇ ਆਪਣੇ ਓਪੋਨੈਂਟਸ ਨੂੰ ਚੁਣ ਚੁਣ ਕੇ, ਤੁਹਾਡੇ ਬੰਦੇ ਦੇ ਖਿਲਾਫ, ਕਿਸੇ ਦੇ ਖਿਲਾਫ ਕੋਈ ਇਨਕੁਆਇਰੀ ਨਹੀਂ। ਸਭ ਲੁੱਟ ਰਹੇ ਨੇ, ਰੇਤਾ ਤੋਂ, ਬਜਰੀ ਤੋਂ, ਕੇਬਲ ਤੋਂ। ਕੇਬਲ ਦਾ ਆਡੀਓ ਆ ਗਈ MLA ਦੀ ਕਿ ਸਾਡਾ ਵਪਾਰ ਖੋਲ ਰਿਹਾ, ਹਾਈ ਕੋਰਟ ਇੰਟਰਵੀਨ ਕਰਤਾ ਵਾ ਫਾਸਟਵੇ ਵਾਲੇ ਕੇਸ ਦੇ ਵਿੱਚ। ਕੋਈ ਪੁਲਿਸ ਦੀ ਇਨਕੁਆਇਰੀ ਤੁਹਾਡੇ MLA ਦੇ ਖਿਲਾਫ ਨਹੀਂ, ਸਿਰਫ ਓਪੋਨੈਂਟਸ ਦੇ ਖਿਲਾਫ। ਤੇ ਫਿਰ ਤੁਹਾਡੇ ਤੇ BJP ਦੀ ਸਰਕਾਰ ਵਿੱਚ ਕੀ ਫਰਕ ਹੈ? ਤੁਸੀਂ ਮੀਡੀਆ ਉਹਨਾਂ ਨੂੰ ਕਹਿੰਦੇ ਜੀ ਉਸਨੇ KG media ਬਣਾ ਦਿਆ ਹੈ, तो यहाँ क्या कर रहे हो आप भाई साहब? It is the same. The entire BJP model has been implemented in letter and spirit in Punjab. ਅਗਲੀ ਗੱਲ ਸੁਣੋ, ਸਾਨੂੰ ਤਾਂ ਸਮੱਗਲਰ ਕਹਿੰਦੇ ਨੇ, ਅਸੀਂ ਤਾਂ ਫਿਰ ਵੀ ਚਲੋ ਜ਼ਮਾਨਤਾਂ ਤੇ 3, 3.5, 4 ਮਹੀਨਿਆਂ 'ਚ ਬਾਹਰ ਆ ਗਏ ਹਾਂ। ਇਹਨਾਂ ਦੇ ਤਾਂ ਲੀਡਰ ਸਾਲ ਸਾਲ ਦੇ ਬੇਲਸ ਡਿਨਾਈ ਕੀਤੀਆਂ ਸੁਪਰੀਮ ਕੋਰਟ ਆਫ ਇੰਡੀਆ ਨੇ। Manish Sisodia is more than 1 year inside. Satyendar Jain more than 1 year inside. Supreme Court ਨੇ ਬੇਲ ਨਹੀਂ ਗ੍ਰਾਂਟ ਕੀਤੀ। ਉਹ ਕੇਜਰੀਵਾਲ ਕਹੀ ਜਾਂਦਾ, "ਹਮ ਤੋ ਕੱਟੜ ਇਮਾਨਦਾਰ।" That means Kejriwal ਆਪਣੇ ਆਪ ਨੂੰ ਸੁਪਰੀਮ ਕੋਰਟ ਤੋਂ ਉੱਤੇ ਸਮਝਦਾ ਵਾ। ਕੇਜਰੀਵਾਲ ਨੂੰ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ, ਬੇਲ ਡਿਨਾਇਲ ਦਾ ਕੋਈ ਅਸਰ ਨਹੀਂਗਾ।
He has no value for the judiciary of this country. He feels ਕਿ ਸਿਸੋਡੀਆ ਤੇ ਸਤਿੰਦਰ ਜੈਨ ਇਮਾਨਦਾਰ ਹੈ, ਸੁਪਰੀਮ ਕੋਰਟ ਬੇਈਮਾਨ ਹੈ। That's what he wants to say actually. ਤੇ ਇੱਧਰ ਸਾਨੂੰ ਕਹੀ ਜਾਂਦੇ ਕਿ ਜੀ ਇਹ ਬੜੇ ਬੇਈਮਾਨ ਹੈ, ਹਮ ਤੋਂ ਕੱਟੜ ਇਮਾਨਦਾਰ ਹੈ। ਸੁਪਰੀਮ ਕੋਰਟ ਨੇ ਬੇਲਾਂ ਡਿਨਾਈ ਕੀਤੀਆਂ ਸਾਲ ਸਾਲ ਦੇ ਅੰਦਰ ਨੇ। ਐਕਸਾਈਜ਼ ਦੀ ਪਾਲਿਸੀ ਆ, ਉਹੀ ਪਾਲਿਸੀ ਪੰਜਾਬ ਦੇ ਵਿੱਚ ਆ। ਸੁਪਰੀਮ ਕੋਰਟ ਨੇ ਇੱਥੋਂ ਤੱਕ ਕਰਤਾ ਕਮੈਂਟ ਕਿ ਪ੍ਰਾਇਮਰੀਲੀ, ਪ੍ਰਾਈਮਾ ਫੇਸਾਈ 388 ਕਰੋੜ ਰੁਪਏ ਦਾ ਐਕਸਾਈਜ਼ ਦੇ ਘੁਟਾਲਾ ਜਿਹੜਾ ਉਹ ਸਾਬਤ ਹੁੰਦਾ ਸਾਨੂੰ ਸਾਹਮਣੇ ਨਜ਼ਰ ਆਉਂਦਾ, ਇਸ ਕਰਕੇ ਅਸੀਂ ਮਨੀਸ਼ ਸਿਸੋਡੀਆ ਦੀ ਜ਼ਮਾਨਤ ਰਿਜੈਕਟ ਕਰਦੇ ਹਾਂ। 388 ਕਰੋੜ, ਫਿਰ ਵੀ ਕੱਟੜ ਇਮਾਨਦਾਰ ਆ, ਅਸੀਂ ਬੇਈਮਾਨ ਆ, ਅਸੀਂ ਸਮੱਗਲਰ ਆ। ਤਾਂ ਨੈਲਸਨ ਮੰਡੇਲਾ ਦੀ ਜੋ ਕਿਤਾਬ ਪੜ੍ਹੀ, ਗੁੱਸਾ ਜਿਹੜਾ ਸੀ ਮੇਰਾ ਉਹਨੇ ਸ਼ਾਂਤ ਕੀਤਾ। After 27 years of imprisonment from 63 to 1990, 90 ਚ ਬਾਹਰ ਆਇਆ। 27 ਜੈਨੂਅਨ 27 ਕੱਟੇ, ਐਵੇਂ ਨਹੀਂ, ਮਾਫ ਕਰਨਾ, ਚੰਗਾ ਲੱਗਦਾ। ਸੁਖਬੀਰ ਵੀ ਮੇਰਾ ਭਰਾ ਹੀ ਆ, ਇਹ ਆਪਣੇ ਪਿਤਾ ਜੀ ਦੀ ਡਿਟੈਂਸ਼ਨ ਉਹਦੇ ਨਾਲ ਕਰਦਾ, ਇਕੁਏਟ ਗਲਤ ਕਰਦਾ ਵਾ। ਬਾਦਲ ਸਾਹਿਬ ਨੇ ਜੇਲ੍ਹ ਕੱਟੀ ਆ, ਅਕਾਲੀਆਂ ਚੋਂ ਸਭ ਤੋਂ ਜ਼ਿਆਦਾ ਜੇਲ੍ਹ ਕੱਟੀ ਆ ਟੌਹੜਾ ਸਾਹਿਬ ਨੇ, ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ, ਫਿਰ ਬਾਦਲ ਨੇ ਕੱਟੀ ਆ ਟੁੱਟਵੀਂ ਟੁੱਟਵੀਂ 3-4 ਸਾਲ, 4.5, 5 ਸਾਲ, ਇਹ ਤੋਂ ਜ਼ਿਆਦਾ ਨਹੀਂ ਕੱਟੀ। ਉਹਨੇ 27 ਸਾਲ ਕੱਟੀ। ਚਲੋ ਇਹ ਛੱਡ ਦਿਓ ਉਸ ਗੱਲ ਨੂੰ। ਸੋ ਮੰਡੇਲਾ ਜਿਹੜੀ ਬਾਇਓਗ੍ਰਾਫੀ ਲਿਖੀ ਗਈ, ਜਿੰਨਾ ਉਹਦੇ ਨਾਲ ਮੈਂਟਲ ਟੌਰਚਰ, ਉਹਦੇ ਘਰ ਵਾਲੀ ਨੂੰ ਫੜ ਕੇ ਅੰਦਰ ਦਿੱਤਾ 2 ਸਾਲ। Winnie Mandela had to stay behind bars in a fabricated case that time. Apartheid was racist law ਬਣਾਇਆ ਸੀਗਾ। ਅਪਾਰਟਨੈਸ ਕਹਿੰਦੇ ਨੇ ਅਪਾਰਥਾਈਡ ਨੂੰ। ਆ ਕਾਲੇ ਇੱਥੇ ਨਹੀਂ ਵੜ ਸਕਦੇ, ਇਹ ਗੋਰਿਆਂ ਦਾ ਥਾਂ ਸਕੂਲ। ਕਾਲੇ ਇੱਥੇ ਨਹੀਂ ਆ ਸਕਦੇ, ਇਹ ਗੋਰਿਆਂ ਦਾ ਹਸਪਤਾਲ। ਆ ਬੀਚ ਗੋਰਿਆਂ ਦਾ, ਆ ਘਰ ਜਿਹੜੇ ਕਾਲੋਨੀ ਆ, ਇਹ ਗੋਰਿਆਂ ਦੇ, ਇੱਥੇ ਕਾਲੇ ਨਹੀਂ ਵੜ ਸਕਦੇ। ਉਹਨੇ ਉਹ ਬੰਦੇ ਨੇ ਇੰਨਾ ਟੌਰਚਰ ਸਿਹਾ, ਇੰਨਾ ਕੁਝ ਜ਼ੁਲਮ ਸਿਹਾ, 27 ਸਾਲ ਕੈਦ ਕੱਟੀ ਤੇ ਅਖੀਰ 'ਚ ਉਹਨੂੰ ਪੁੱਛਿਆ ਜਦੋਂ ਨਿਕਲਿਆ ਬਾਹਰ ਕਿ ਤੁਸੀਂ ਹੁਣ ਕੋਈ ਹਿਸਾਬ ਕਿਤਾਬ ਕਰੋਗੇ ਸਾਰਿਆਂ ਦਾ? ਕਹਿੰਦਾ ਨਹੀਂ। ਕਹਿੰਦਾ ਇਹ ਮੇਰਾ ਕੰਮ ਨਹੀਂ। ਇਹ ਉਹਨਾਂ ਦਾ ਕੰਮ ਸੀਗਾ, ਬੂਥਾ ਦਾ ਤੇ ਕਲਰਕ ਦਾ ਤੇ that racist white government ਦਾ। ਮੈਂ ਆਪਣੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਮਕਸਦ ਨਾਲ ਚੜਿਆ ਸੀ। ਜਿਹੜੇ ਉਹਦੇ ਆਪਣੀ ਆਪਣੀ ਕਿਤਾਬ ਵੀ ਲਿਖੀ ਉਹਨੇ, ਲੌਂਗ ਵਾਕ ਟੂ ਫਰੀਡਮ, ਉਹ ਥੋੜੀ ਜਿਹੀ ਵੱਡੀ ਸੀ, ਮੈਂ ਨਹੀਂ ਪੜ੍ਹੀ ਬੜੀ ਸੀ। ਮੈਂ ਆਪਣੇ ਕੰਮ ਤੇ ਚੱਲ ਪਿਆ, ਮੈਂ ਇਸ ਆਪਣੇ ਸਾਊਥ ਅਫਰੀਕਾ ਨੂੰ ਆਜ਼ਾਦ ਕਰਾਉਣ ਦੇ ਏਜੰਡੇ ਤੇ ਚੱਲ ਪਿਆ। ਮੈਂ ਆਪਣਾ ਕੰਮ ਕੀਤਾ, ਉਹਨਾਂ ਨੇ ਆਪਣਾ ਕੰਮ ਕੀਤਾ। ਮੇਰੇ ਮਨ ਵਿੱਚ ਕੋਈ ਬਦਲੇ ਦੀ ਭਾਵਨਾ ਨਹੀਂ। I bear no grudge. ਧੰਨ ਯਾਰ ਬੰਦਾ ਉਹ। ਫਿਰ ਮੈਂ ਸੋਚਿਆ, ਖਹਿਰਾ, ਕਿ ਤੂੰ ਮੰਡੇਲੇ ਦੇ ਨਹੁੰ ਵਰਗਾ ਵੀ ਨਹੀਂਗਾ, don't do this. But to ensure justice, ਮੇਰੇ ਨਾਲ ਤਾਂ ਹੋ ਗਿਆ ਜੋ ਹੋ ਗਿਆ ਸੀਗਾ, ਇਹ ਹੋਰ ਕਿਸੇ ਦੇ ਨਾਲ ਹੋਵੇ, ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਜਾਣਾ, ਥੋੜਾ ਬਹੁਤਾ ਆਫੀਸਰਸ ਦੇ ਮਨ ਨੂੰ ਇਹ ਸਮਝਾਉਣਾ ਕਿ ਤੁਸੀਂ ਗਲਤ ਕਰ ਰਹੇ ਹੋ, ਅਦਰਵਾਈਜ਼ ਤਾਂ ਇਹ ਹਨੇਰੀ ਲਿਆ ਦੇਣਗੇ ਅਗਲੇ 3 ਸਾਲ। ਮੈਂ ਤੁਹਾਨੂੰ ਇੱਥੋਂ ਕਹਿਣਾ ਚਾਹੁੰਦਾ, ਮੈਂ ਨਾਭੇ ਜੇਲ੍ਹ 'ਚ ਰਿਹਾ ਵਾਂ।
1000 ਬੰਦਾ ਉੱਥੇ, 50% ਬੰਦੇ ਬੇਗੁਨਾਹ ਨੇ, ਤੁਹਾਨੂੰ ਦੱਸ ਦਿੱਤਾ। ਇਹ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ, ਪੁਲਿਸ, ਇੰਨਾ ਫਲਾਡ ਸਿਸਟਮ ਆ। ਇੱਕੋ ਹੀ FIR, ਇੱਕੋ FIR। ਅਸੀਂ ਨਾਕਾ ਲਾਇਆ ਹੋਇਆ ਸੀ, ਉਹ ਬੰਦਾ ਆ ਰਿਹਾ ਸੀ ਸਕੂਟਰ ਤੇ, ਕਾਰ ਤੇ। ਜਦੋਂ ਅਸੀਂ ਉਹਨੂੰ ਕਿਹਾ ਗੱਡੀ ਖੋਲ੍ਹ ਕੇ ਸਰਚ ਕਰੋ, ਉਹ ਭੱਜ ਗਿਆ। ਉਹਦੀ ਗੱਡੀ ਦੀ ਡਿੱਕੀ ਖੋਲ੍ਹੀ, ਵਿੱਚੋਂ 4 ਕਿਲੋ, 3 ਕਿਲੋ ਚਿੱਟਾ ਨਿਕਲਿਆ, ਹੀਰੋਇਨ ਨਿਕਲੀ। ਇੱਕੋ ਹੀ FIR ਚੱਲ ਰਹੀ ਸਾਰੇ ਪੰਜਾਬ ਦੇ ਵਿੱਚ। ਬੇਗੁਨਾਹ ਨੇ ਬਹੁਤ ਲੋਕ। ਔਰ ਡਰੱਗਸ ਦੀ ਗੱਲ ਕਰਦੇ ਨੇ, ਜੇਲ੍ਹਾਂ ਵਿੱਚ, ਮਾਫ ਕਰਨਾ, ਵਿਦ ਡਿਊ ਰਿਗਾਰਡਸ, ਸਾਰੇ ਹੀ ਐਡਿਕਟ ਨੇ। ਜਿਹੜਾ ਓਪੀਓਇਡ ਦਾ ਜਿਹੜਾ ਉਹ ਸਿਸਟਮ ਸ਼ੁਰੂ ਕੀਤਾ ਹੋਇਆ ਨੇ de addiction the, it is not de-addiction, it is complete addiction. ਸਭ ਨੂੰ ਅੰਦਰ, ਜੇ 1000 ਬੰਦਾ ਤੇ 900 ਬੰਦਾ ਗੋਲੀਆਂ ਤੇ ਆ ਜੀ। ਕੋਈ ਦੋ ਗੋਲੀਆਂ ਖਾ ਰਿਹਾ, ਕੋਈ ਤਿੰਨ ਗੋਲੀਆਂ ਖਾ ਰਿਹਾ। ਤੁਹਾਡੇ ਚੋਂ ਕੋਈ ਉਹਦਾ ਕੋਈ ਚੌਥਾ ਹਿੱਸਾ ਵੀ ਗੋਲੀ ਦਾ ਖਾ ਲੂ, ਡੋਲ ਜਾਊਗਾ। ਉਹ ਪੱਕੇ ਗੋਲੀਆਂ ਤੇ ਲੱਗੇ ਹੋਏ ਨਾ, ਉਹਨਾਂ ਦੀ ਕੋਈ ਕਾਉਂਸਲਿੰਗ ਨਹੀਂ, ਕੋਈ ਨਸ਼ਾ ਛਡਾਇਆ ਨਹੀਂ ਜਾ ਰਿਹਾ, ਕੋਈ ਘਟਾਇਆ ਨਹੀਂ ਜਾ ਰਿਹਾ। ਜਿਉਂ ਦਾ ਤਿਉਂ ਨਸ਼ਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਰਕਰਾਰ ਹੈ। ਬਾਹਰ ਤਾਂ ਤੁਸੀਂ ਕੀ ਨਿਬੇੜਨਾ ਭਗਵੰਤ ਸਿਆਂ, ਜੇਲ੍ਹਾਂ 'ਚ ਹੀ ਨਹੀਂ ਨਿਬੜ ਰਿਹਾ ਯਾਰ ਤੁਹਾਡੇ ਤੋਂ ਜੇਲ੍ਹਾਂ 'ਚ। ਔਰ it is very difficult to, you know, tell somebody to get away from the, I do not want to go into too much of the details, but drugs is a very, very challenging issue for Punjab. ਪਰ ਪਰਚੇ ਦਰਜ ਕਰਕੇ ਲੋਕਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਧੱਕ ਕੇ ਅੰਦਰ ਜੇਲ੍ਹਾਂ 'ਚ ਸੁੱਟਣਾ, ਸਿਰਫ ਪੁਲਿਸ ਆਪਣੇ ਉਤਲਿਆਂ ਨੂੰ ਦਿਖਾ ਰਹੀ ਕਿ ਅਸੀਂ ਇੰਨੀਆਂ FIRਾਂ ਕਰਤੀਆਂ, is not the solution. The solution lies elsewhere. It's a social problem. It is related to gross unemployment in Punjab. ਪਰ ਚਲੋ, ਹੁਣ ਮੈਂ ਉੱਧਰ ਜਾਣਾ ਨਹੀਂ ਚਾਹੁੰਦਾ। ਆਹ ਮੇਰੀ ਅੱਜ ਮੇਰੇ ਵੀਰੋ, ਸਤਿਕਾਰਯੋਗ ਮੀਡੀਆ ਦੇ ਸਤਿਕਾਰਯੋਗ ਵੀਰੋ, ਪੰਜਾਬੀਓ, ਆਹ ਮੇਰੀ ਆਪਣੀ ਦਾਸਤਾਨ ਸੀਗੀ। ਮੈਂ ਜਿੱਦਾਂ ਦਾ ਵੀ ਹੈਗਾ, ਮੈਂ ਲੜੂੰਗਾ। ਔਰ ਜੇ ਇਹ ਸਮਝਦੇ ਕਿ ਮੈਨੂੰ ਮੁਕੱਦਮਿਆਂ 'ਚ ਫਸਾ ਕੇ ਤੇ ਮੁੱਦੇ ਪੰਜਾਬ ਦੇ ਚੱਕਣੋਂ ਹਟਾ ਦੇਣਗੇ, ਨਹੀਂ ਹਟੂੰਗਾ ਯਾਰ ਮੈਂ। ਲਾਈਕ I told you, ਫਿਰ ਉਹਦੇ ਲਈ ਤਾਂ you have to get me out of the way physically. ਔਰ ਮਾਫ ਕਰਨਾ, ਜਿੱਦਣ ਰਿਮਾਂਡ ਲੈਣ ਗਏ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖਹਿਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ lawrence bishnoi ਦੇ ਨਾਲ, jaggu ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ ਆ। ਤੁਹਾਨੂੰ ਲੱਗਦਾ ਯਾਰ ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸ ADGP ਕੋਲ ਜਾ ਕੇ ਪੁੱਛੋ, they have a very important intelligence input ਕਿ lawrence bishnoi ਦੇ ਗੈਂਗ ਤੋਂ ਖਹਿਰੇ ਦੇ ਪਰਿਵਾਰ ਨੂੰ ਖਤਰਾ ਹੈ। ਇਹਨਾਂ ਕੋਲ ਇਨਪੁਟ ਪਈ ਆ ਤੇ ਅਦਾਲਤ ਵਿੱਚ ਜਾ ਕੇ ਕਹਿ ਰਹੇ ਇਹਦੇ jaggu ਭਗਵਾਨਪੁਰੀਆ ਤੇ lawrence bishnoi। ਇਸ ਲੈਵਲ ਤੱਕ ਡਿੱਗ ਗਏ ਯਾਰ ਥੱਲੇ ਤਾਈਂ, ਮਤਲਬ ਇੰਨਾ ਝੂਠ। ਪਰ ਮੈਂ ਬੋਲਣੋਂ ਨਹੀਂ ਹਟ ਸਕਦਾ ਯਾਰ। ਹਾਂ, ਜਦੋਂ ਮੁਕਾ ਦਿਓ, then it's a different story, but until then, ਜਦ ਤੱਕ ਮੇਰੇ ਸਾਹ ਚੱਲਦੇ ਨੇ, I will definitely speak for justice, not injustice. ਜੋ ਕੁਝ ਗਲਤ ਹੋ ਰਿਹਾ, ਚੰਗਾ ਕੰਮ ਕਰ ਰਹੇ ਭਗਵੰਤ, ਮੈਂ 100 ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਜੇ ਕਰਦਾ, ਮੈਂ ਉਹਨੂੰ ਸਮਝਾਉਂਦਾ ਕਿ ਆਹ ਤੇਰਾ ਚੰਗਾ ਕੰਮ ਹੈ, ਤੇਰੀ ਮਦਦ ਕਰੂੰਗਾ, ਤੇਰੀ ਤਾਰੀਫ ਕਰੂੰਗਾ, ਮੈਂ ਕਰ ਸਕਦਾ ਵਾਂ।
ਆਹ ਮੇਰੀ ਦੋਸਤੋ ਦਾਸਤਾਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਰਿਕੁਐਸਟ ਇਹੀ ਕਰਨਾ ਚਾਹੁੰਦਾ ਕਿ ਅਗਰ ਅੱਜ ਹੈਡਲਾਈਨ ਇਹੀ ਰਹਿਣ ਦਿਓਗੇ ਜਾਂ ਮਤਲਬ ਇਸੇ ਤੇ ਫੋਕਸ ਰਹਿਣ ਦਿਓਗੇ, ਤੁਹਾਡਾ ਸ਼ੁਕਰੀਆ ਵਾ। ਸਾਡੀ ਪਾਰਟੀ ਦੇ ਬੜੇ ਆਗੂ ਬੈਠੇ ਨੇ ਸਤਿਕਾਰਯੋਗ, ਮੈਂ ਹੁਣ ਮਾਈਕ ਉਹਨਾਂ ਨੂੰ ਦੇ ਦਿੰਦਾ, ਫੜਾ ਦਿੰਦਾ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ, ਚਲੋ ਦੁਨੀਆ ਦਾ ਤਾਂ ਕਰਦਾ, ਉਸ ਅਕਾਲ ਪੁਰਖ ਦਾ ਕਰਦਾ, ਵਾਹਿਗੁਰੂ ਦਾ, ਸਾਰੇ ਆਪਣੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਲਈ, but I want to thank him also, Mehtab. Not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ, ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਮੁੰਡਾ। ਮੈਂ ਕਿਹਾ ਬਸ ਇਹੀ ਮੇਰੀ ਕਮਾਈ ਆ, ਸਮਝ ਲਓ ਜ਼ਿੰਦਗੀ ਦੀ ਇਹੀ ਮੇਰੀ ਕਮਾਈ ਆ। ਇਹਨਾਂ ਤੋਂ ਇਲਾਵਾ ਹੋਰ ਅੱਛੇ ਅੱਛੇ ਬੰਦਿਆਂ ਨੇ ਕਿਹਾ ਮੈਨੂੰ ਕਿ ਯਾਰ ਤੇਰੇ ਪਿੱਛੋਂ ਉਸਨੇ ਬਹੁਤ ਵਧੀਆ ਤਰੀਕੇ ਨਾਲ ਤੇਰਾ ਜਿਹੜਾ ਸੀਗਾ ਉਹ ਪੂਰਾ ਫੋਰਟ ਨੂੰ ਹੋਲਡ ਕੀਤਾ, ਆਪਣੀ ਡਿਫੈਂਸ ਲਾਈਨ ਨੂੰ ਮਜ਼ਬੂਤ ਰੱਖਿਆ, ਘਬਰਾਇਆ ਨਹੀਂ, ਡਰਿਆ ਨਹੀਂ।